ਤਰਨ ਤਾਰਨ ਔਰ ਉਸ ਤੋਂ ਬਾਅਦ ਫਿਰੋਜ਼ਪੁਰ ਤੇ ਹੁਣ ਫਾਜ਼ਿਲਕਾ ਦਾ ਜਿਹੜਾ ਤੁਹਾਡਾ ਲਾਸਟ ਪਿੰਡ ਆ, ਜਿਹੜਾ ਮੁਆਰ ਜਮਸ਼ੇਰ, ਉੱਥੇ ਤੱਕ ਅਸੀਂ ਸਾਰੇ ਜਿੰਨੇ ਪਿੰਡ ਆ ਔਰ ਜਿਹੜੇ ਡੁੱਬੇ ਹੋਏ ਆ, ਉਹਨਾਂ ਸਾਰਿਆਂ ਦਾ ਦੌਰਾ ਕਰਕੇ ਆਇਆ। ਤੇ ਇਹ ਬੜੀ ਅੱਜ ਦੀ ਪ੍ਰੈਸ ਕਾਨਫਰੰਸ ਇਸ ਕਰਕੇ ਬੁਲਾਈ ਹੈ ਕਿ ਮੈਨੂੰ ਬਹੁਤ ਹੀ ਮਤਲਬ ਜੋ ਅਸੀਂ ਕਹਿ ਲਓ ਵੀ ਅਫਸੋਸ ਵੀ ਹੈ, ਦੁੱਖ ਵੀ ਹੈ ਕਿ ਜਦੋਂ ਸਾਡੇ ਲੋਕ ਮਤਲਬ ਹੜ੍ਹਾਂ ਦੀ ਮਾਰ ਝੱਲ ਰਹੇ ਆ, ਉਸ ਵੇਲੇ ਜਿਹੜੀ ਸਾਡੀ ਕੇਂਦਰ ਸਰਕਾਰ ਹੈ ਉਹਨੇ ਸਾਡੇ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ ਜੁਲਾਈ ਦੇ ਵਿੱਚ ਉਹਨਾਂ ਨੇ ਤੇਈ ਲੱਖ ਲੋਕਾਂ ਦਾ ਤੇ ਬੱਤੀ ਲੱਖ ਲੋਕਾਂ ਦਾ ਹੋਰ ਜਿਹੜਾ ਹੈਗਾ ਉਹ ਰਾਸ਼ਨ ਕੱਟਣ ਦੀ ਜਿਹੜੀ ਹੈਗੀ ਆ, ਰਾਸ਼ਨ ਚੋਰੀ ਕਰਨ ਦੀ ਜਿਹੜੀ ਹੈਗੀ ਆ, ਉਹ ਬੜੀ ਘਿਨਾਉਣੀ ਇੱਕ ਜਿਹੜੀ ਹੈਗੀ ਆ ਹਰਕਤ ਚੱਲੀ ਆ। ਕਿਉਂਕਿ ਇਸ ਵੇਲੇ ਤਾਂ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਆ, MLA ਸਾਹਿਬ ਮੇਰੇ ਨਾਲ ਆ ਜੀ, ਕੱਲ੍ਹ ਦੇ ਜਦੋਂ ਦੇ ਮੈਂ ਆਇਆ ਹੋਇਆ, ਸਾਡੇ ਚੇਅਰਮੈਨ ਸਾਹਿਬ ਆ ਜੀ ਪਰਮਜੀਤ ਜੀ ਔਰ ਉਪਕਾਰ ਸਿੰਘ ਜੀ ਜਿਹੜੇ ਸਾਡੇ ਪ੍ਰਧਾਨ ਆ ਜੀ। ਅਸੀਂ ਤਾਂ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦਾ ਦੁੱਖ ਵੰਡਾ ਰਹੇ ਹਾਂ ਵੀ ਉਹਨਾਂ ਨੂੰ ਕੀ ਦਿੱਕਤ ਹੈ। ਉੱਥੇ ਅਸੀਂ ਲਾਸਟ ਪਿੰਡ ਤੱਕ ਬੰਦਿਆਂ ਦੀ ਦਵਾਈ ਵੀ, ਮਵੇਸ਼ੀਆਂ ਵਾਸਤੇ ਵੀ, ਔਰ ਉਹਨਾਂ ਨੇ ਜੋ ਉਹਨਾਂ ਨੇ ਉਹਨਾਂ ਦੀ ਫੀਡਬੈਕ ਹੈ, ਹੁਣ ਮੈਂ ਜਾ ਕੇ ਉਹਨਾਂ ਨੂੰ ਮਿਲ ਕੇ ਆਇਆ ਕਿ ਉਹਨਾਂ ਨੂੰ ਕਿਉਂਕਿ ਜਿਹੜਾ ਹਰਾ ਚਾਰਾ ਹੁਣ ਜਿਹੜਾ ਹੈਗਾ ਉਹਦੀ ਦਿੱਕਤ ਆ ਰਹੀ ਆ, ਇਸ ਕਰਕੇ ਜਿਹੜੀ ਮਾਰਕਫੈਡ ਦੀ ਫੀਡ ਹੈ ਉਹ ਸ਼ਾਮ ਤੱਕ ਅੱਜ ਪਹੁੰਚ ਜਾਏਗੀ ਉਹਨਾਂ ਨੂੰ। ਰਾਸ਼ਨ ਕਿੱਟਾਂ ਦੀ ਵੀ ਲੋੜ ਹੈ। ਇਹੋ ਜਿਹੇ ਹਾਲਾਤ ਦੇ ਵਿੱਚ ਤਾਂ ਜਿਹੜੇ ਤੁਹਾਡੇ ਕੋਈ ਵਿਰੋਧੀ ਵੀ ਹੁੰਦੇ ਆ ਨਾ ਜੀ, ਜਿਹੜੇ ਨੋਰਮਲ ਹਾਲਾਤਾਂ 'ਚ ਦੁਸ਼ਮਣ ਵੀ ਹੁੰਦੇ ਆ, ਉਹ ਵੀ ਜਾ ਕੇ ਲੰਗਰ ਲਾਉਂਦੇ ਆ ਜੀ, ਉਹ ਵੀ ਜਾ ਕੇ ਰਾਸ਼ਨ ਵੰਡਦੇ ਆ। ਤੇ ਸਾਡੀ ਕੇਂਦਰ ਸਰਕਾਰ ਇਹਨਾਂ ਲੋਕਾਂ ਦਾ, ਸਾਡੇ ਤਾਂ ਪੰਜਾਬ ਦੇ ਵਿੱਚ ਤਾਂ ਸੱਤ ਅੱਠ ਜ਼ਿਲ੍ਹਿਆਂ ਦੇ ਵਿੱਚ ਜੀ, ਜਿਹੜੇ ਅੱਠ ਜ਼ਿਲ੍ਹਿਆਂ ਦੇ ਵਿੱਚ ਲੋਕ ਪਾਣੀ ਦੀ ਮਾਰ ਝੱਲ ਰਹੇ ਆ, ਉਹਨਾਂ ਦੀ ਫਸਲ ਜਿਹੜੀ ਹੈਗੀ ਆ, ਚਾਹੇ ਕਿਸੇ ਕੋਲੇ ਦੋ ਏਕੜ ਆ, ਚਾਹੇ ਦਸ ਏਕੜ ਆ ਜਾਂ ਪੰਜਾਹ ਏਕੜ ਆ, ਜਦੋਂ ਸਾਰੀ ਫਸਲ ਹੀ ਡੁੱਬ ਗਈ, ਉਹਦੀ ਤਾਂ ਮਿਹਨਤ ਵੀ ਡੁੱਬ ਗਈ, ਉਹਦੀ ਤਾਂ ਜਿਹੜਾ ਖਰਚਾ ਕੀਤਾ ਸੀ ਉਹ ਵੀ ਡੁੱਬ ਗਿਆ। ਇਹਨਾਂ ਲੋਕਾਂ ਨੂੰ ਸਹਾਰੇ ਦੀ ਲੋੜ ਹੈ। ਇਹ ਟਾਈਮ ਤਾਂ ਬਿਲਕੁਲ ਹੀ ਮਤਲਬ ਜਿਹੜਾ ਹੈਗਾ, ਜਿਹੜਾ ਕੇਂਦਰ ਸਰਕਾਰ ਆ ਕਹਿੰਦੇ ਸੀ ਅਸੀਂ ਸਤੰਬਰ ਦੇ ਵਿੱਚ ਕੱਟ ਦਿਆਂਗੇ ਇਹ। ਇਹ ਤਾਂ ਜਿਵੇਂ ਮਰੇ ਹੋਏ ਲੋਕਾਂ ਨੂੰ, ਜਿਨ੍ਹਾਂ ਨੇ ਪਹਿਲਾਂ ਆਪਰੇਸ਼ਨ ਸੰਧੂਰ ਦੀ ਮਾਰ ਵੀ ਇਹਨਾਂ ਨੇ ਝੱਲੀ ਆ, ਤੁਸੀਂ ਲੋਕਾਂ ਨੇ ਝੱਲੀ ਆ ਜੀ, ਇੱਥੇ ਹੀ ਤੁਰੀਆਂ ਫਿਰਦੀਆਂ ਸੀ ਡਰੋਨਾਂ ਅਸਮਾਨ ਦੇ ਵਿੱਚ, ਇੱਥੇ ਹੀ ਗਿਰਦੇ ਸੀਗੇ ਰੋਕਟ ਆ ਕੇ ਜੀ। ਉਹ ਕੋਈ ਗੁਜਰਾਤ ਵਿੱਚ ਤਾਂ ਜਾਂ ਤੁਹਾਡੇ ਬਿਹਾਰ ਵਿੱਚ ਤਾਂ ਕਿਤੇ ਗਏ ਨਹੀਂ ਹੈ ਜੀ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਸਪੈਸ਼ਲ ਪੈਕੇਜ ਦਿੱਤੇ ਜਾ ਸਕੇ। ਇਹਨਾਂ ਲੋਕਾਂ ਨੂੰ ਸਪੈਸ਼ਲ ਪੈਕੇਜ ਦੀ ਲੋੜ ਸੀ। ਕੇਂਦਰ ਸਰਕਾਰ ਕਹਿੰਦੀ ਆ ਕਿ ਅਸੀਂ ਅੱਸੀ ਕਰੋੜ ਲੋਕਾਂ ਨੂੰ ਰਾਸ਼ਨ ਦਿੰਦੇ ਆ ਜੀ, ਡਾਂਕੇ ਮਾਰਦੇ ਆ ਜੀ। ਇਹ ਪੰਜਾਬ 'ਚ ਤਾਂ ਮਿਲਦਾ ਹੀ ਇੱਕ ਕਰੋੜ ਤਰਵੰਜਾ ਲੱਖ ਨੂੰ ਮਿਲਦਾ ਸੀ, ਉਹਦੇ 'ਚੋਂ ਪਚਵੰਜਾ ਲੱਖ ਦਾ ਤਾਂ ਰਾਸ਼ਨ ਕੱਟਦੇ ਕੱਟ ਰਹੇ ਆ ਜੀ ਇਹ। ਪੰਜਾਬ ਦੇ ਵਿੱਚ ਤਾਂ ਇੱਕ ਕਰੋੜ ਤੋਂ ਵੀ ਘੱਟ ਗਿਆ ਜੀ। ਤੇ ਜੇ ਮੈਂ ਗੱਲ ਕਰਾਂ ਤੁਹਾਡੇ ਇੱਥੇ ਲੋਕਲ, ਜੇ ਜੇ ਗੱਲ ਕਰਾਂ ਤੁਹਾਡੇ ਜਿਹੜੇ ਇਹ ਵਾਲੇ ਜ਼ਿਲ੍ਹੇ ਆ ਜੀ, ਇਹਨਾਂ ਦੇ ਵਿੱਚ ਫਾਜ਼ਿਲਕਾ ਦੇ ਵਿੱਚ ਇਹਨਾਂ ਨੇ ਅੱਸੀ ਹਜ਼ਾਰ ਲੋਕਾਂ ਦਾ ਪਹਿਲਾਂ ਕੱਟ ਦਿੱਤਾ ਜੀ, ਤਰਨ ਤਾਰਨ 'ਚ ਇੱਕ ਲੱਖ ਚੁਰੰਜਾ ਹਜ਼ਾਰ ਦਾ ਕੱਟ ਦਿੱਤਾ, ਔਰ ਫਿਰੋਜ਼ਪੁਰ ਦੇ ਵਿੱਚ ਬਾਨਵੇਂ ਹਜ਼ਾਰ ਪੰਜ ਸੌ ਸੱਠ। ਤੇ ਇਸੇ ਤਰ੍ਹਾਂ ਜਿਹੜਾ ਹੁਣ ਹੈ ਉਹ ਫਿਰੋਜ਼ਪੁਰ ਦੇ ਵਿੱਚ ਇੱਕ ਲੱਖ ਇਕਤਾਲੀ ਹਜ਼ਾਰ ਦਾ ਹੋਰ ਕੱਟਿਆ ਜਾਏਗਾ, ਫਾਜ਼ਿਲਕਾ ਦੇ ਵਿੱਚ ਇੱਕ ਲੱਖ ਛੇ ਹਜ਼ਾਰ ਦਾ ਹੋਰ ਕੱਟਿਆ ਜਾਏਗਾ। ਦੋ ਲੱਖ ਲੋਕਾਂ ਦਾ ਰਾਸ਼ਨ, ਉਹਨਾਂ ਲੋਕਾਂ ਦਾ ਰਾਸ਼ਨ ਜਿਨ੍ਹਾਂ ਨੇ ਆਪਰੇਸ਼ਨ ਸੰਦੂਰ ਦੀ ਮਾਰ ਝੱਲੀ ਆ, ਜਿਹੜੇ ਹੜ੍ਹਾਂ ਦੀ ਮਾਰ ਥੱਲੇ ਆ। ਔਰ ਇਸ ਸਮੇਂ ਦੇ ਉੱਤੇ ਜਦੋਂ ਆਪਰੇਸ਼ਨ ਸੰਦੂਰ ਹੋਇਆ ਸੀਗਾ, ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੂੰ, ਹੋਮ ਮਿਨਿਸਟਰ ਨੂੰ, ਡਿਫੈਂਸ ਮਿਨਿਸਟਰ ਨੂੰ ਇਹਨਾਂ ਦਾ ਬਾਰਡਰ ਏਰੀਆ ਦਾ ਆ ਕੇ ਦਿੱਕਤਾਂ ਦੇਖਣੀਆਂ ਚਾਹੀਦੀਆਂ, ਆਪਣਾ ਆ ਕੇ ਲੋਕ ਕਿਹੜੇ ਹਾਲਾਤ ਵਿੱਚ ਰਹਿੰਦੇ ਉਹ ਦੇਖਣੇ ਚਾਹੀਦੇ ਆ। ਜੇ ਪੰਜਾਬ ਦੇ ਸਾਰੇ ਮੰਤਰੀ ਇਕੱਲੇ ਇਕੱਲੇ ਪਿੰਡ ਤੱਕ ਪਹੁੰਚ ਸਕਦੇ ਆ, ਤੇ ਜਿਹੜੇ ਕੇਂਦਰ ਦੇ ਮੰਤਰੀ ਆ, ਕਿਉਂ ਜੀ ਉਹ ਕਿਸੇ ਹੋਰ ਦੇਸ਼ ਦੇ? ਉਹ ਉਹ ਵੀ ਇਸੇ ਦੇਸ਼ ਦੇ ਵਸਿੰਦੇ ਆ ਜੀ, ਉਹਨਾਂ ਨੂੰ ਵੀ ਇਸ ਦੇਸ਼ ਦੇ ਲੋਕਾਂ ਨੇ ਚੁਣਿਆ। ਮੈਂ ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ ਜੀ, ਜਿਹੜੇ ਸਾਰੇ, ਚਲੋ ਪ੍ਰਧਾਨ ਮੰਤਰੀ ਬਿਜ਼ੀ ਹੁੰਦੇ ਆ ਜੀ, ਉਹ ਵਿਦੇਸ਼ਾਂ ਵਿੱਚ ਜਾ ਸਕਦੇ ਆ, ਇੱਥੇ ਏਰੀਅਲ ਸਰਵੇ ਉਹ ਵੀ ਕਰ ਸਕਦੇ ਆ ਜੀ ਆ ਕੇ। ਔਰ ਜਿਹੜੇ ਉਹਨਾਂ ਦੇ ਮੰਤਰੀ ਹੈਗੇ ਆ, ਉਹਨਾਂ ਨੂੰ ਵੀ ਉਹਨਾਂ ਨੂੰ ਵੀ ਭੇਜਣਾ ਚਾਹੀਦਾ। ਜਿਵੇਂ ਸਾਨੂੰ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਆਪ ਖੁਦ ਵੀ ਗਏ ਆ, ਔਰ ਅਸੀਂ ਇਕੱਲੇ ਇਕੱਲੇ ਜਿਹੜੇ ਹੈਗੇ ਆ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਇਕੱਲੇ ਇਕੱਲੇ ਪਿੰਡ ਤੱਕ ਪਹੁੰਚ ਕੇ ਉੱਥੇ ਜਿਹੜੀ ਹਰ ਤਰ੍ਹਾਂ ਦੀ ਜਿਹੜੀ ਰਾਹਤ ਸਮੱਗਰੀ ਅਸੀਂ ਪਹੁੰਚਾ ਰਹੇ ਆ, ਤੇ ਕੇਂਦਰ ਦੇ ਮੰਤਰੀ ਕਿਉਂ ਨਹੀਂ ਆ ਸਕਦੇ ਜੀ? ਉਹਨਾਂ ਦਾ ਕੰਮ ਰਾਸ਼ਨ ਕੱਟ ਹੈ, ਉੱਥੇ ਏਅਰ ਕੰਡੀਸ਼ਨ ਕਮਰਿਆਂ ਵਿੱਚ ਬਹਿ ਕੇ ਨਹੀਂ ਪਤਾ ਲੱਗਦਾ ਦੋ ਲੋਕਾਂ ਦੀ ਦੁੱਖ ਤਕਲੀਫ ਕੀ ਆ। ਇੱਥੇ ਆਣ, ਜਿਵੇਂ ਅਸੀਂ ਹੜ੍ਹਾਂ ਦੇ ਪਾਣੀ ਦੇ ਵਿੱਚੋਂ ਲੰਘ ਕੇ ਗਏ ਆ ਨਾ ਜੀ, ਮੈਨੂੰ ਪਤਾ ਲੱਗਿਆ ਕੱਲ੍ਹ ਕੁਛ ਆਏ ਸੀਗੇ ਜੀ, ਕਾਂਗਰਸ ਦੇ MP ਆਏ ਸੀ, ਕੋਈ ਹੋਰ ਬੰਦੇ ਵੀ ਆਏ ਸੀ, ਪਿੱਛੋਂ ਦੂਰੋਂ ਖੜ੍ਹ ਕੇ ਮੁੜ ਜਾਂਦੇ ਆ ਜੀ। ਅੱਗੇ ਜਾ ਕੇ ਆਪਣਾ ਮਰਨਾ ਥੋੜ੍ਹੀ ਆ ਜੀ। ਲੋਕਾਂ ਨੂੰ ਮਰਨ ਲਈ ਛੱਡ ਦਿਓ ਪਹਿਲਾਂ। ਜੇ ਜੰਗ ਲੱਗੇ ਤਾਂ ਵੀ, ਜੇ ਹੜ੍ਹ ਆਉਣ ਤਾਂ ਵੀ, ਹੋਰ ਕੋਈ ਬਿਮਾਰੀ ਫੈਲੇ ਤਾਂ ਵੀ, ਇਹਨਾਂ ਨੂੰ ਤਾਂ ਜੇ ਸਪੈਸ਼ਲ ਪੈਕੇਜ ਦੀ ਬਿਹਾਰ ਨੂੰ ਕੀ ਲੋੜ ਹੈ ਜੀ? ਇਹਨਾਂ ਨੂੰ ਲੋੜ ਹੈ ਜੀ ਜਿਹੜੇ ਬਾਰਡਰ ਦੇ ਉੱਤੇ ਗੋਲੀਆਂ ਖਾਂਦੇ ਆ, ਇਹਨਾਂ ਨੂੰ ਲੋੜ ਹੈ ਜਿਹੜੇ ਤੁਹਾਡੇ ਇੱਥੇ ਇਸ ਹਾਲਾਤ ਦੇ ਵਿੱਚ ਅਨਾਜ ਪੈਦਾ ਕਰਕੇ ਦੇਸ਼ ਦਾ ਢਿੱਡ ਭਰ ਰਹੇ ਆ, ਤੇ ਤੁਸੀਂ ਉਹਨਾਂ ਦੇ ਬੱਚਿਆਂ ਦੇ ਮੂੰਹ 'ਚੋਂ ਬੁਰਕੀਆਂ ਖਿੱਚ ਰਹੇ ਹੋ ਜੀ। ਮੰਨ ਲਓ ਉਹਨਾਂ ਨੂੰ। ਇਹ ਬਹੁਤ ਅਫਸੋਸ ਦੀ ਗੱਲ ਹੈ ਜੀ। ਮੈਂ ਉਮੀਦ ਕਰਦਾ ਕਿ ਵਾਹਿਗੁਰੂ ਇਹਨਾਂ ਨੂੰ ਸੁਮੱਤ ਬਖਸ਼ੇ ਜੀ। ਜਿਹੜੇ ਬੀਜੇਪੀ ਵਾਲੇ ਆ, ਇਹ ਕਿਤੇ ਵੋਟ ਚੋਰੀ ਕਰ ਰਹੇ ਆ ਜੀ, ਕਿਤੇ ਰਾਸ਼ਨ ਚੋਰੀ ਕਰ ਰਹੇ ਆ, ਪੰਜਾਬ ਦਾ ਪਾਣੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਡਾਟਾ ਚੋਰੀ ਕਰ ਰਹੇ ਆ ਲੋਕਾਂ ਦੇ ਵਿੱਚੋਂ ਜਾ ਕੇ। ਇਹ ਡਾਟਾ ਕਲੈਕਸ਼ਨ ਦਾ ਟਾਈਮ ਹੈ ਜੀ, ਜਾਓ ਪਿੰਡਾਂ 'ਚ ਜਾਓ। ਲੋਕ ਬਹੁਤ ਸਾਰੇ ਜਿਹੜੇ ਐਨ ਜੀ ਓਜ਼ ਆ, ਪਿੰਡਾਂ ਦੀ ਸੰਗਤ ਹੈ, ਉਹ ਲੰਗਰ ਬਣਾ ਕੇ, ਪਾਣੀ ਦੀਆਂ ਬੋਤਲਾਂ ਲੈ ਕੇ ਔਰ ਰਾਸ਼ਨ ਲੈ ਕੇ ਪਹੁੰਚ ਰਹੇ ਆ, ਚਾਰਾ ਚਾਰੇ ਦੀਆਂ ਟਰਾਲੀਆਂ ਭਰ ਕੇ ਲੈ ਕੇ ਜਾ ਕੇ ਕਰਿਆ। ਤੁਸੀਂ ਵੀ ਕੋਈ ਚੰਗਾ ਕੰਮ ਕਰੋ ਜ਼ਿੰਦਗੀ ਦੇ ਵਿੱਚ। ਤੁਸੀਂ ਲੋਕਾਂ ਦੇ ਪੇਟ ਦੇ ਉੱਤੇ ਲੱਤ ਨਾ ਮਾਰੋ, ਇਹਨਾਂ ਦੇ ਪੇਟ, ਇਹਨਾਂ ਦੇ ਮੂੰਹ 'ਚ ਬੁਰਕੀਆਂ ਨਾ ਖੋਹੋ ਇਹਨਾਂ ਦੇ ਬੱਚਿਆਂ ਦੀਆਂ। ਛੋਟੇ ਛੋਟੇ ਬੱਚੇ ਆ ਜੀ, ਸਾਰੇ ਪਾਸੇ ਪਾਣੀ ਨਾਲ ਘਿਰੇ ਹੋਏ ਆ। ਕੀ ਜ਼ਿੰਦਗੀ ਹੈ ਜੀ ਉਹਨਾਂ ਬੰਦਿਆਂ ਦੀ ਜੀ? ਇਹਨਾਂ ਨੂੰ ਲੋੜ ਹੈ ਸਪੈਸ਼ਲ ਪੈਕੇਜ ਦੀ, ਇਹਨਾਂ ਨੂੰ ਲੋੜ ਹੈ ਬਾਰਡਰ ਏਰੀਆ ਡਿਵੈਲਪਮੈਂਟ, ਇਹਨਾਂ ਨੂੰ ਜਿਹੜੇ ਜਿਹੜੀ ਜਿਹਨਾਂ ਦੀ ਫਸਲ ਮਰ ਗਈ ਹੈ, ਇਹਨਾਂ ਦੀ ਮਦਦ ਕਰੋ ਤੁਸੀਂ। ਇਹੀ ਤੁਹਾਡੇ ਪੈਂਹਠ ਦੀ ਲੜਾਈ ਵਿੱਚ ਤੁਹਾਡੇ ਇਹ ਕੰਮ ਆਏ ਜੀ, ਇਕਹੱਤਰ ਦੀ ਲੜਾਈ 'ਚ ਇਹ ਕੰਮ ਆਏ ਤੁਹਾਡੇ। ਬਾਰਡਰ ਦੀ ਰਾਖੀ ਇਹਨਾਂ ਦੇ ਬੱਚੇ ਕਰਦੇ ਆ ਜੀ। ਇਹਨਾਂ ਦੇ ਬੱਚਿਆਂ ਨੂੰ ਸਪੈਸ਼ਲ ਨੌਕਰੀਆਂ ਦਾ ਪੈਕੇਜ ਔਰ ਕੇਂਦਰ ਸਰਕਾਰ ਵੱਲੋਂ ਜਿਹੜਾ ਪਹਿਲਾਂ ਬਾਰਡਰ ਏਰੀਆ ਅਲਾਉਂਸ ਹੁੰਦਾ ਸੀਗਾ, ਉਹਨੂੰ ਵਧਾਉਣ ਦੀ ਲੋੜ ਹੈ। ਔਰ ਇਹਨਾਂ ਲੋਕਾਂ ਨੂੰ ਜਿਹੜੀ ਹੈਗੀ ਆ ਉਹ ਕੋਈ ਨਾ ਕੋਈ ਵੱਡਾ ਇਕਨੋਮਿਕ ਪੈਕੇਜ, ਜਿਹੜੇ ਬਾਰਡਰ ਡਿਸਟ੍ਰਿਕਟ ਆ, ਚਾਹੇ ਪੰਜਾਬ ਦੇ ਆ ਜੀ, ਚਾਹੇ ਜੰਮੂ ਦੇ ਆ ਜਾਂ ਹੋਰ ਜਿਹੜੇ ਸੂਬੇ ਨਾਲ ਲੱਗਦੇ ਆ, ਰਾਜਸਥਾਨ ਦੇ ਆ, ਉਹਨਾਂ ਨੂੰ ਸਾਰਿਆਂ ਨੂੰ, ਬਾਰਡਰ ਵਾਲੇ ਲੋਕਾਂ ਨੂੰ ਕੁਛ ਨਾ ਕੁਛ ਐਡੀਸ਼ਨਲ ਸਹੂਲਤਾਂ ਮਿਲਣੀਆਂ ਚਾਹੀਦੀਆਂ। ਪਹਿਲਾਂ ਜਿੰਨੇ ਕਰਮਚਾਰੀ ਹੁੰਦੇ ਸੀ ਸਾਡੇ, ਡਾਕਟਰ ਸੀ, ਉਹਨਾਂ ਨੂੰ ਸਪੈਸ਼ਲ ਭੱਤਾ ਮਿਲਦਾ ਹੁੰਦਾ ਸੀ, ਟੀਚਰਸ ਨੂੰ ਸਪੈਸ਼ਲ ਭੱਤਾ ਮਿਲਦਾ ਸੀ, ਉਹਦੇ ਨਾਲ ਕਰਮਚਾਰੀ ਜਾਂਦੇ ਸੀ ਉੱਥੇ। ਉਹ ਵੀ ਮਿਲਣੇ ਚਾਹੀਦੇ ਆ ਸਾਰੇ, ਉਹ ਬੰਦ ਕਰਤੇ ਇਹਨਾਂ ਨੇ। ਸਾਰੇ ਤਰ੍ਹਾਂ ਦੀਆਂ ਸਹੂਲਤਾਂ ਬਾਰਡਰ ਵਾਲੇ ਬੰਦਿਆਂ ਨੂੰ ਜਿਹੜੇ ਗੋਲੀਆਂ ਦਾ ਸਾਹਮਣਾ ਕਰਦੇ, ਉਹ ਬੰਦ ਕਰ ਰਹੇ ਆ। ਇਹਦੀ ਮੈਂ ਨਿੰਦਾ ਕਰਦਾ ਔਰ ਮੈਂ ਉਮੀਦ ਕਰਦਾ ਕਿ ਉਹਨਾਂ ਨੂੰ ਜਿਹੜੇ ਹੈਗੇ ਆ ਉਹ ਆਉਣਗੇ, ਇਹਨਾਂ ਇਲਾਕਿਆਂ ਦਾ ਦੌਰਾ ਕਰਨਗੇ, ਉਸ ਤੋਂ ਬਾਅਦ ਜਾ ਕੇ ਦੇਖੋ ਜੇ ਤੁਹਾਡੀ ਹਿੰਮਤ ਪੈਂਦੀ ਆ। ਤੁਸੀਂ ਇੱਕ ਵਾਰੀ ਨਾ ਪਿੰਡਾਂ ਦੇ ਵਿੱਚ ਜਾਇਓ, ਪਾਣੀ ਦੇ ਵਿੱਚ ਜਾਓ, ਲੋਕਾਂ ਦੇ ਵਿੱਚ, ਜਿਵੇਂ ਮੈਂ ਜਾ ਕੇ ਆਇਆ, ਲੋਕਾਂ ਦੇ ਹਾਲਾਤ ਦੇਖੋ, ਤੁਸੀਂ ਕਹੋਗੇ ਸਾਤੋਂ ਗਲਤੀ ਹੋ ਗਈ, ਤੁਸੀਂ ਮਾਫੀ ਮੰਗੋਗੇ, ਤੁਹਾਨੂੰ ਰੱਬ ਵੀ ਮਾਫ ਨਹੀਂ ਕਰੇਗਾ, ਤੁਹਾਨੂੰ ਰੱਬ ਵੀ ਤੁਹਾਨੂੰ ਮਾਫ ਨਹੀਂ ਕਰੇਗਾ ਜਿਹੜਾ ਤੁਸੀਂ ਗੁਨਾਹ ਕਰ ਰਹੇ ਹੋ ਜੇ ਤੁਸੀਂ ਇਹਨਾਂ ਲੋਕਾਂ ਦਾ ਰਾਸ਼ਨ ਕੱਟ ਕੱਟ ਰਹੇ ਹੋ। ਸੋ ਮੈਂ ਇਹ ਬੇਨਤੀ ਕਰਦਾ ਜੀ ਆਪਣੇ ਪ੍ਰਧਾਨ ਮੰਤਰੀ ਜੀ ਨੂੰ, ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਆ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਪ੍ਰਧਾਨ ਮੰਤਰੀ ਜੀ ਆਪਣੇ ਮੰਤਰੀਆਂ ਨੂੰ ਰੋਕੋ ਕਿ ਕੋਈ ਰਾਸ਼ਨ ਨਹੀਂ ਕੱਟਣਾ ਔਰ ਇੱਕ ਸਪੈਸ਼ਲ ਪੈਕੇਜ ਜਿਹੜੇ ਨੋਟ ਕੀਤਾ। ਦੂਜਾ ਉਹਨਾਂ ਦੇ ਵਿੱਚ ਹੈਗਾ ਕਿ ਉਹਨਾਂ ਕੋਲੇ ਮਲਕੀਅਤ ਦੇ ਅਜੇ ਰਜਿਸਟਰੀ ਉਹਨਾਂ ਦੇ ਨਾਂ ਤੇ ਨਹੀਂ ਹੁੰਦੇ, ਕੱਚੇ ਕਹਿੰਦੇ ਆ ਉਹ ਵੀ ਸਾਡੇ ਸਾਨੂੰ ਸਾਨੂੰ ਹਾਂਜੀ
ਕੱਚੀਆਂ ਜ਼ਮੀਨਾਂ।
ਕੱਚੀਆਂ ਜ਼ਮੀਨਾਂ।
ਸਾਨੂੰ ਕਹਿੰਦੇ ਕੱਚੀਆਂ ਜ਼ਮੀਨਾਂ ਕਹਿੰਦੇ ਪੱਕੀਆਂ ਕਰ ਦਿਓ। ਇਹ ਮੈਂ ਸਾਰੇ ਜਿਹੜੇ ਸਾਡੀ ਜਿਹੜੀ ਕਮੇਟੀ ਬਣੀ ਆ, ਮੈਂ ਉਹਦੇ ਵੱਲੋਂ ਆਪਣੇ ਮੁੱਖ ਮੰਤਰੀ ਨਾਲ ਵੀ ਗੱਲ ਕਰਾਂਗੇ, ਅਸੀਂ ਕੇਂਦਰ ਨਾਲ ਵੀ ਟੇਕ ਅਪ ਕਰਾਂਗੇ। ਉਹ ਹੋਣਾ ਚਾਹੀਦਾ। ਕੋਈ ਵੀ ਮੁਆਵਜ਼ਾ ਆਉਂਦਾ ਉਹਨਾਂ ਨੂੰ ਦਿੱਕਤ ਆਉਂਦੀ ਹੈ ਜੀ, ਕਿਉਂਕਿ ਕੱਚੀਆਂ ਜ਼ਮੀਨਾਂ ਹੈਗੀਆਂ ਉਹਨਾਂ ਦੇ ਨਾਂ ਤੇ ਨਹੀਂ ਹੈ ਔਰ ਹੋਰ ਵੀ ਜਿਹੜੀਆਂ ਉਹਨਾਂ ਦੇ ਦਿੱਕਤਾਂ ਹੈਗੀਆਂ, ਸਾਰੀ ਮੈਂ ਲਿਸਟ ਬਣਾਈ ਹੈ। ਅੱਛਾ ਪੁਆਇੰਟ ਹੈ ਜੀ।
ਤੁਸੀਂ ਅੰਕੜਾ ਦੱਸ ਰਹੇ ਸੀ ਵੀ ਜਿਹੜਾ ਰਾਸ਼ਨ ਦੇ ਕਾਰਡ ਜਿਹੜੇ ਕੱਟੇ ਗਏ, ਪਰ ਉਧਰ ਹੀ ਭਾਜਪਾ ਵੱਲੋਂ ਜਿਹੜੇ ਲੋਕ ਭਲਾਈ ਕੈਂਪ ਲਗਾਏ ਜਾ ਰਹੇ ਨੇ, ਤੁਸੀਂ ਜਾਣਦੇ ਹੋਵੋਗੇ ਜਿਵੇਂ ਪਿੱਛੇ ਗ੍ਰਿਫਤਾਰੀਆਂ ਵੀ ਹੋਈਆਂ ਨੇ ਪੰਜਾਬ ਪ੍ਰਧਾਨ ਦੀ।
ਜੀ, ਲੋਕ ਭਲਾਈ, ਲੋਕ ਭਲਾਈ ਸ਼ਬਦ ਕਿਹੜੇ ਲੋਕਾਂ ਦੀ ਭਲਾਈ ਜੀ? ਜਿਹੜੇ ਡੁੱਬੇ ਹੋਏ ਉਹਨਾਂ ਦੇ ਰਾਸ਼ਨ ਕੱਟ ਕੇ ਕਿਵੇਂ ਭਲਾਈ ਹੋ ਜਾਊਗੀ ਉਹਨਾਂ ਦੀ ਜੀ? ਤੁਸੀਂ ਦੇਖੋ, ਇੱਕ ਗੱਲ ਹੋਰ ਦੇਖੋ ਜੀ, ਤੁਸੀਂ ਪਹਿਲਾਂ ਅਕਾਲੀ ਭਾਜਪਾ ਸਰਕਾਰ ਸੀ ਜੀ, ਰਾਸ਼ਨ ਕਾਰਡ ਉਹਨਾਂ ਨੇ ਬਣਾਏ, ਫਿਰ ਕਾਂਗਰਸ ਦੀ ਸਰਕਾਰ ਆਈ, ਉਹਨਾਂ ਨੇ ਹੋਰ ਚਾਰ ਪੰਜ ਲੱਖ ਐਡ ਕਰਤੇ ਜੀ ਵਿੱਚ। ਸਾਡੀ ਸਰਕਾਰ ਆਉਣ ਤੋਂ ਬਾਅਦ ਸਾਨੂੰ ਇੱਕ ਵੀ ਕਾਰਡ ਨਹੀਂ ਬਣਾਉਣ ਦਿੱਤਾ ਜੀ ਉਹਨਾਂ ਨੇ। ਅਸੀਂ ਕੱਟੇ ਜ਼ਰੂਰ ਆ, ਅਸੀਂ ਇਹ ਕਿਹਾ ਵੀ ਜਿਹੜਾ ਬੰਦਾ ਗੁਜ਼ਰ ਗਿਆ, ਜਿਹਦੀ ਡੈਥ ਹੋ ਗਈ, ਉਹਦਾ ਕਾਰਡ ਕੱਟਿਆ ਜਾਊਗਾ, ਉਹਦੇ ਨਾਲ ਕਾਰਡ ਅਸੀਂ ਕੱਟੇ ਜ਼ਰੂਰ ਆ। ਕਾਰਡ ਤਾਂ ਇਹਨਾਂ ਨੇ ਬਣਾਏ ਹੋਏ ਸੀ ਜੀ। ਉਹ ਅਕਾਲੀ ਬੀਜੇਪੀ ਦੀ ਸਰਕਾਰ ਦੇ ਵਿੱਚ ਵੀ ਦਸ ਸਾਲ ਠੀਕ ਸੀ। ਉਸ ਤੋਂ ਬਾਅਦ ਜਿਹੜੀ ਪੰਜ ਸਾਲ ਪਹਿਲਾਂ, ਪੰਜ ਸਾਲ ਜਿਹੜੀ ਸਤਾਰਾਂ ਤੋਂ ਬਾਈ ਜਿਹੜੀ ਕਾਂਗਰਸ ਦੀ ਸਰਕਾਰ ਸੀ, ਦਸ ਸਾਲ 'ਚ ਉਹ ਵੀਹ ਸਾਲ ਸਾਰੇ ਰਾਸ਼ਨ ਕਾਰਡ ਸਾਰੇ ਠੀਕ ਸੀ ਬੰਦੇ ਉਹ। ਹੁਣ ਸਾਡੀ ਸਰਕਾਰ ਆਈ ਹੈ, ਇਹ ਬਾਰਡਰ ਡਿਸਟ੍ਰਿਕਟ ਨੂੰ ਡੀਸਟੇਬਲਾਈਜ਼ ਕਰਨ ਵਾਲੀ ਗੱਲ ਹੈ ਇਹ
ਸਰ, ਕੱਲ ਕੱਲ ਸੁਖਬੀਰ ਬਾਦਲ ਦਾ ਇੱਕ ਦਾਅਵਾ ਸੀਗਾ ਜਦੋਂ ਇੱਧਰਲੇ ਇਲਾਕੇ 'ਚ ਆਏ ਬੱਲੋਆਣਾ ਸਾਈਡ ਤੇ, ਔਰ ਅਸੀਂ ਦੇਖ ਰਹੇ ਸੀ, ਸੁਣ ਰਹੇ ਸੀ ਕਿ ਉਹ ਕਹਿੰਦੇ ਵੀ ਜਦੋਂ ਬਾਦਲ ਸਾਹਿਬ ਹੁੰਦੇ ਸੀ, ਇਹੀ ਇਲਾਕਾ ਸੀ, ਹੜ੍ਹ ਪੀੜਤਾਂ ਨੂੰ ਉਹਨਾਂ ਨੇ ਸਾਢੇ ਅੱਠ ਸੌ ਕਰੋੜ ਉਦੋਂ ਈਵਨ then ਕਿ ਚੋਣੀਆਂ ਤੱਕ ਨੂੰ ਦੇ ਕੇ ਗਏ।
ਜੀ।
ਠੀਕ ਹੈ, ਸਾਡੇ ਮਾਨਯੋਗ ਵਿਧਾਇਕ ਸਾਹਿਬ ਵੀ ਬੜੇ ਐਫਰਟ ਕਰ ਰਹੇ ਆ, ਇਹਨਾਂ ਨੇ ਕੱਚੀਆਂ ਜ਼ਮੀਨਾਂ ਦਾ ਵੀ ਮੁੱਦਾ ਚੱਕਿਆ ਪਿਛਲੀ ਦਿਨੀ, ਠੀਕ ਹੈ। ਤੇ ਹੁਣ ਆਪਾਂ ਕੀ ਕਰ ਰਹੇ ਹਾਂ ਆਪਣੀ ਸਰਕਾਰ?
ਸਰ, ਪੰਜਾਬ ਸਰਕਾਰ ਵੱਲੋਂ ਕੀ ਵਿਸ਼ੇਸ਼ ਪੈਕੇਜ
ਕੀ ਕੀ ਪੈਕੇਜ
ਦੇਖੋ
ਵੱਖਰਾ ਕਰਿਆ ਜਾ ਰਿਹਾ ਜੀ?
ਦੇ ਰਹੇ ਹੈ?
ਦੇਖੋ ਜਿਹੜਾ ਜਦੋਂ ਕੋਈ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਆ, ਉਹਦੇ ਵਿੱਚ ਤਿੰਨ ਸਟੇਜਸ ਹੁੰਦੀਆਂ ਉਹਦੀਆਂ।
ਜੀ।
ਪਹਿਲਾ ਰੈਸਕਿਊ, ਫਿਰ ਰਿਲੀਫ।
ਹੂੰ।
ਅਸੀਂ ਜਿਹੜਾ ਰੈਸਕਿਊ ਹੈ ਉਹ ਸਾਰਾ ਕਰ ਚੁੱਕੇ ਹਾਂ ਜੀ, ਹੁਣ ਅਸੀਂ ਰਿਲੀਫ ਵਾਲੀ ਫੇਜ਼ ਦੇ ਵਿੱਚ ਹੈ। ਉਹਦੇ ਵਿੱਚ ਜਿਵੇਂ ਮੈਂ ਹੁਣ ਅੱਜ ਗਿਆ ਉੱਥੇ, ਜਿਵੇਂ ਕਪੂਰਥਲੇ 'ਚ ਬੋਪਰ ਏਰੀਆ ਜਿਹੜਾ ਹੈਗਾ ਸੁਲਤਾਨਪੁਰ ਲੋਧੀ ਦਾ, ਉੱਥੇ ਮਿਲ ਰਿਹਾ ਸੀਗਾ। ਇੱਥੇ ਜਿਹੜਾ ਸੀਗਾ ਅੱਜ ਮੈਂ ਸ਼ੁਰੂ ਕਰਾਤਾ ਕਿ ਜਿਹੜੀ ਇੱਕ ਤਾਂ ਐਨੀਮਲਸ ਵਾਸਤੇ ਸਾਈਲੇਜ ਹੈ ਔਰ ਜਿਹੜੀ ਮਾਰਕਫੈਡ ਦੀ ਫੀਡ ਹੈ ਉਹ ਭੇਜੋ, ਰਾਸ਼ਨ ਕਿਟਸ ਭੇਜੋ। ਪਾਣੀ ਉੱਥੇ ਆਰ ਓ ਲੱਗੇ ਹੋਏ ਸੀ, ਮੈਂ ਵੀ ਪੀ ਕੇ ਆਇਆ, ਚਾਹ ਵੀ ਪੀ ਕੇ ਆਇਆ, ਪਾਣੀ ਵੀ ਪੀ ਕੇ ਆਇਆ। ਪਾਣੀ ਦੇ ਵਿੱਚ ਦਿੱਕਤ ਨਹੀਂ ਸੀ, ਉਹਦੀ ਮੈਂ ਟੈਸਟਿੰਗ ਵੀ ਕਰਵਾ ਰਿਹਾ। ਵਟਰਨਰੀ ਵਾਲੇ ਜਿਹੜੇ ਦੂਜੇ ਡਾਕਟਰ ਆ ਸਾਡੇ ਵਾਲੇ, ਇਹ ਸਾਰੇ ਜਾ ਕੇ ਦਵਾਈ ਅਖੀਰਲੇ ਪਿੰਡ ਤੱਕ ਜਿਹੜਾ ਤੁਹਾਡਾ ਮੁਆਰ ਜਮਸ਼ੇਰ ਤੱਕ ਪਹੁੰਚਾ ਰਹੇ ਆ।
ਸਰ, ਮੇਰਾ ਇੱਕ ਛੋਟਾ ਜਿਹਾ ਸਵਾਲ।
ਤੁਹਾਡਾ ਉਸ 'ਤੇ ਮੈਂ ਤੁਹਾਡੇ ਉਹਦੇ 'ਤੇ ਆ ਰਿਹਾ ਮੈਂ ਹੁਣ।
ਜੀ ਜੀ ਜੀ
ਮੁੱਖ ਮੰਤਰੀ ਸਾਹਿਬ ਨੇ ਜਿਵੇਂ ਪਾਣੀ ਰਸੀਡ ਕਰੇਗਾ, ਉਹ ਇਹਨਾਂ ਨੂੰ ਸਾਰੀ ਕੰਪਨਸੇਸ਼ਨ ਵੀ ਦਿਆਂਗੇ ਜੀ ਅਸੀਂ।
ਜੀ।
ਉਹ ਅਸੀਂ ਜਿਹੜੀਆਂ ਸੀਲਿੰਗ ਆ ਉਹਨਾਂ ਨੂੰ ਵੀ ਹਟਾਉਣ ਦੀ ਹਟਾਵਾਂਗੇ ਜੀ ਅਸੀਂ। ਅਤੇ ਇਹਦੇ ਇਸ ਦੇ ਬਾਵਜੂਦ ਜਿਹੜਾ ਦੂਜਾ ਹੈਗਾ ਵੀ ਜਿਹੜਾ ਇਹ ਸਭ ਤੋਂ ਵੱਡੀ ਗੱਲ ਆ ਜਿਹੜੀ ਅੱਜ ਤੱਕ ਨਹੀਂ ਹੋਇਆ, ਜੋ ਅਸੀਂ ਕਰਨ ਜਾ ਰਹੇ ਹਾਂ, ਉਹ ਹੈਗਾ ਕਿ ਇਹਨਾਂ ਨੂੰ ਜਿਹੜਾ ਰਿਹੈਬਿਲਿਟੇਸ਼ਨ ਵਾਸਤੇ ਤਾਂ ਜੋ ਸਾਰੇ ਸਟੈਪਸ ਹੁੰਦੇ ਉਹ ਸਾਰੇ ਕਰਾਂਗੇ ਅਸੀਂ। ਜੋ ਅੱਜ ਤੱਕ ਨਹੀਂ ਹੋਇਆ, ਉਹਨਾਂ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਨੌ ਕੈਬਨਿਟ ਮਿਨਿਸਟਰ ਦੀ ਕਮੇਟੀ ਬਣਾਈ ਆ, ਜਿਹਦੇ ਵਿੱਚ ਮੈਂ ਵੀ ਹੈਗਾ। ਅਸੀਂ ਸਾਰੇ ਏਰੀਆ ਦਾ ਸਰਵੇ ਕਰਕੇ ਕਿ ਜੇ ਆਪਣੇ ਕੋਲੇ ਜਿਸ ਤਰ੍ਹਾਂ ਅਠਾਸੀ ਦੇ ਹੜ੍ਹ ਜਿਹੜੇ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਧ ਹੈ, ਜਿਹੜੇ ਤੇਈ ਦੇ ਵਿੱਚ ਵੀ ਆਏ ਸੀ ਉਹ ਇਸ ਤੋਂ ਮਾੜੇ ਸੀ ਹੁਣ ਤੱਕ ਦੇ ਜੋ ਅੱਜ ਦੇ ਹਾਲਾਤ ਆ। ਕੱਲ੍ਹ ਦਾ ਆਪਾਂ ਕਹਿ ਨਹੀਂ ਸਕਦੇ, ਕੋਈ ਅਚਾਨਕ ਬਾਰਿਸ਼ ਹੋ ਜਾਏ। ਅਤੇ ਅਸੀਂ ਬਹੁਤ ਸਾਡੇ ਜਿਹੜੇ ਜਿੰਨੇ ਵੀ ਸਾਡੇ ਚਾਹੇ ਮੰਤਰੀ ਜੀ ਗੋਇਲ ਸਾਹਿਬ ਹੈ, ਸੈਕਟਰੀ ਹੈ ਕ੍ਰਿਸ਼ਨ ਕੁਮਾਰ ਜੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹਨੂੰ ਇੱਕ ਕੰਟਰੋਲਡ ਮੈਨਰ ਦੇ ਵਿੱਚ ਪਾਣੀ ਨੂੰ ਰਿਲੀਜ਼ ਕੀਤਾ ਜਾਵੇ, ਭਾਖੜੇ ਦੀ ਅਤੇ ਉਹਨਾਂ ਦੀ ਪੌਂਗ ਡੈਮ ਦੀ ਆਪਸ ਦੇ ਵਿੱਚ ਵੀ ਉਹਨਾਂ ਨੂੰ ਕੀਤਾ ਜਾਵੇ। ਇਸ ਤੋਂ ਸਿਵਾਏ ਸਾਡੀ ਕੋਸ਼ਿਸ਼ ਇਹ ਹੋਏਗੀ ਵੀ ਅਸੀਂ ਇਹਦੀ ਕਪੈਸਿਟੀ ਜਿਹੜੀ ਰਿਵਰਸ ਦੀ ਕਪੈਸਿਟੀ ਆ ਡੀਸਿਲਟਿੰਗ ਕਰਕੇ ਲੋਕਾਂ ਨਾਲ ਮਿਲ ਕੇ ਜੇ ਸਾਨੂੰ ਕੋਈ ਜ਼ਮੀਨ ਦਾ ਕੋਈ ਮੁਆਵਜ਼ਾ ਦੇ ਕੇ ਹੋਰ ਕਰਨਾ ਪੈਂਦਾ, ਉਹਨਾਂ ਦੀ ਜਿਹੜੀ ਪਾਣੀ ਦੀ ਕੈਰੀਇੰਗ ਕਪੈਸਿਟੀ ਤਾਂ ਕਿ ਦਰਿਆ ਦੇ ਵਿੱਚੋਂ ਪਾਣੀ ਲੰਘ ਜੇ ਜਿਹੜਾ ਹੋਵੇ, ਉਹਦੀ ਉਹਦੀ ਕਪੈਸਿਟੀ ਦੁੱਗਣੀ ਜਾਂ ਤਿੱਗਣੀ ਕਰਨੀ ਪਏਗੀ। ਇਸ ਤੋਂ ਸਿਵਾਏ ਜਿਹੜੇ ਲੋਕਾਂ ਦੇ ਵਿੱਚ ਇੱਕ ਸੁਜੈਸ਼ਨ ਇਹ ਵੀ ਆਈ ਆ ਕਿ ਲੋਕ ਬਹੁਤ ਸਾਰੇ ਜਿਹੜੇ ਹੈਗੇ ਆ ਉਹ ਵੱਡੇ ਵੱਡੇ ਲੇਕਸ ਬਣਾ ਲੈਣ, ਜਿਹਦੇ ਕੋਲ ਪੰਜਾਹ ਏਕੜ ਹੈ, ਸੌ ਏਕੜ ਹੈ, ਉਹਦੇ ਅੱਸੀ ਏਕੜ 'ਚ ਫਸਲ ਨਾ ਮਰੇ, ਵੀਹ ਏਕੜ ਦਾ ਅਗਲਾ ਲੇਕ ਬਣਾ ਲਿਆ ਜੀ, ਉਹਦੇ 'ਚ ਵੀ ਅਚਾਰ ਬਣਾ ਲਿਓ। ਸੋ ਇਹ ਲੌਂਗ ਟਰਮ ਪਲੈਨਿੰਗ ਵੀ ਅਸੀਂ ਜਿਹੜੀ ਹੈਗੀ ਆ ਸਾਰਾ ਡਾਟਾ ਸਟੱਡੀ ਕਰਕੇ ਉਹ ਉੱਪਰੋਂ ਪੌਂਗ ਡੈਮ ਤੋਂ ਲੈ ਕੇ ਭਾਖੜੇ ਤੋਂ ਲੈ ਕੇ ਕਿ ਪਾਣੀ ਪਿੱਛੇ ਜਿੰਨਾ ਆਪਾਂ ਰੋਕ ਸਕਦੇ ਹਾਂ ਤਾਂ ਕਿ ਉਹ ਹਰੀਕੇ ਪੱਤਨ ਤੱਕ ਆਂਦਾ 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 ਉਹਨੂੰ ਆਪਾਂ ਜਿੰਨਾ ਘੱਟ ਕਰ ਸਕਦੇ ਉਹਦੀ ਰਿਡਕਸ਼ਨ ਕਰ ਸਕਦੇ ਹਾਂ, ਇਹ ਵੀ ਕਰਾਂਗੇ।
ਸਰ, ਰਾਸ਼ਨ ਕਾਰਡ ਦੀ ਤੁਸੀਂ ਗੱਲ ਕੀਤੀ, ਰਾਸ਼ਨ ਕਾਰਡ ਨੂੰ ਲੈ ਕੇ ਜਿਹੜਾ ਸਰ ਪੰਜਾਬ ਸਰਕਾਰ ਨੇ ਛੇ ਮਹੀਨਿਆਂ ਦਾ ਜਿਹੜਾ ਸਮਾਂ ਮੰਗਿਆ ਸੀਗਾ, ਤੇ ਕੀ ਮ- ਲੱਗਦਾ ਹੈ ਕਿ ਕਿਤੇ ਨਾ ਕਿਤੇ ਕੋਈ ਗਲਤ ਬਣੇ ਨੇ ਕਾਰਡ ਜਾਂ ਕਿਸ ਤਰ੍ਹਾਂ
ਹੜ੍ਹਾਂ ਪ੍ਰਭਾਵਿਤ ਨੂੰ ਲੈ ਕੇ।
ਦੇਖੋ
ਬਿਨਾਂ ਲਾਭਪਾਤਰੀ ਜਿਹੜੇ ਫਾਇਦਾ ਉੱਠ ਸਕਦੇ?
ਦੇਖੋ ਇੱਕ ਗੱਲ ਆਪਾਂ ਨੂੰ ਆਪਾਂ ਨਾ ਲਕੀਰ ਦੇ ਫਕੀਰ ਨਹੀਂ ਹੋ ਸਕਦੇ। ਮੈਂ ਦੁਬਾਰਾ ਕਹਿ ਰਿਹਾ ਵੀ ਏਸੀ ਕਮਰਿਆਂ 'ਚ ਬੈਠ ਕੇ ਨਹੀਂ ਪਤਾ ਲੱਗ ਸਕਦਾ। ਸਪੋਜ਼ ਇੱਥੇ ਪਿੰਡ ਆ ਜੀ ਤੁਹਾਡਾ ਮੁਹਾਰ ਜਮਸ਼ੇਰ ਹੈ, ਇਹਦੇ ਵਿੱਚ ਕਿਸੇ ਦੀ ਢਾਈ ਏਕੜ ਤੋਂ ਵੱਧ ਜ਼ਮੀਨ ਹੈਗੀ ਆ ਜੀ, ਉਹ ਤਾਂ ਸਾਰੀ ਡੁੱਬੀ ਹੋਈ ਹੈ ਜੀ, ਕੀ ਉਹਨੂੰ ਰਾਸ਼ਨ ਦੀ ਲੋੜ ਨਹੀਂ ਹੈ ਜੀ? ਤੁਸੀਂ ਇਹ ਨਹੀਂ ਕਹਿ ਸਕਦੇ ਵੀ ਜਿਹੜਾ ਕੋਈ ਬੰਦਾ ਮਤਲਬ ਪਟਿਆਲੇ 'ਚ ਹੈ ਜਾਂ ਕੋਈ ਸੰਗਰੂਰ 'ਚ ਹੈ ਜਾਂ ਕੁਛ ਹੈ, ਉੱਥੇ ਉਹ ਕੰਡੀਸ਼ਨ ਅਪਲਾਈ ਕਰ ਸਕਦੀ ਹੈ ਜੀ ਉਹ। ਮਤਲਬ ਇੱਥੇ ਸ਼ਾਇਦ ਉਹ ਕੰਡੀਸ਼ਨ ਅਪਲਾਈ ਨਹੀਂ ਕਰਨੀ ਚਾਹੀਦੀ ਜੀ। ਮਤਲਬ ਜੇ ਕਿਸੇ ਬੰਦੇ ਨੇ ਜ਼ਮੀਨ ਠੇਕੇ 'ਤੇ ਲਈ ਹੋਈ ਹੈ ਜੀ, ਉਹਨੇ ਆਪਣਾ ਉਹਦੇ ਕੋਲ ਟਰੈਕਟਰ ਹੈਗਾ ਆਪਣਾ, ਫੋਰ ਵੀਲਰ ਹੈਗਾ ਉਹਦੇ ਕੋਲ, ਉਹ ਤਾਂ ਵਿਚਾਰੇ ਨੇ ਇੱਕ ਤਾਂ ਉਹਨੇ ਜ਼ਮੀਨ ਦਾ ਠੇਕਾ ਦਿੱਤਾ ਜੀ, ਉਹਨੇ ਫਸਲ ਬੀਜੀ ਜੀ, ਉਹਨੇ ਟਰੈਕਟਰ ਦੀ ਕਿਸ਼ਤ ਦੇਣੀ ਹੈ ਜੀ, ਉਹ ਵਿਚਾਰਾ ਕਿੱਥੇ ਜਾਊਗਾ? ਤਾਂ ਮਾਰਿਆ ਜਾਊਗਾ, ਉਹਨੂੰ ਕੰਪਨਸੇਸ਼ਨ ਨਹੀਂ ਮਿਲਦੀ। ਇਹ ਬੜੇ ਇਸ਼ੂਜ਼ ਆ ਜੀ, ਇਹ ਨਹੀਂ ਸਮਝ ਆਉਂਦੇ ਉਹਨਾਂ ਨੂੰ ਉੱਥੇ ਬੈਠ ਕੇ ਜੀ। ਇਹ ਪਿੰਡਾਂ 'ਚ ਜਾ ਕੇ ਲੋਕਾਂ ਨਾਲ ਗੱਲ ਕਰਕੇ, ਮੈਂ ਇੱਕ ਕਿਸਾਨ ਦਾ ਬੇਟਾ ਹਾਂ, ਜਿਹੜੇ ਅਸੀਂ ਲੋਕਾਂ ਦੇ ਵਿੱਚ ਰਹਿੰਦੇ ਹਾਂ, ਇਹ ਲੋਕਾਂ 'ਚ ਜਾ ਕੇ ਇਸ਼ੂ ਸਮਝ ਆਉਂਦੇ ਆ। ਉਹ ਤਾਂ ਉੱਥੇ ਬੈਠ ਕੇ ਨਾ ਜੀ ਏਸੀ ਕਮਰੇ 'ਚ ਲੀਕ ਮਾਰ ਦਿੰਦੇ ਆ ਵੀ ਆ ਫੋਰ ਵੀਲਰ ਕੱਢਤਾ ਜੀ, ਠੀਕ ਹੈ ਜੀ, ਢਾਈ ਏਕੜ ਤੋਂ ਵੱਧ ਜ਼ਮੀਨ ਹੈ ਜੀ, ਉਹ ਸਾਰੀ ਡੁੱਬੀ ਹੋਈ ਉਹਨੂੰ ਢਾਈ ਏਕੜ ਨੂੰ ਕਿਹਾ, ਚਾਹੇ ਚਾਹੇ ਪੰਜਾਹ ਏਕੜ ਹੋਵੇ ਜੀ।
ਨਹੀਂ, ਉਹਨੂੰ ਆਇਡੈਂਟੀਫਾਈ ਫਿਰ ਕਿੱਦਾਂ ਕੀਤਾ ਜਾਂਦਾ ਤੇ ਪੰਜਾਬ ਸਰਕਾਰ ਹੁਣ ਉਹਨੂੰ ਕਿਸ ਤਰ੍ਹਾਂ ਆਇਡੈਂਟੀਫਾਈ ਕਰੇਗੀ?
ਦੇਖੋ ਉਹਦੇ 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 ਵਿੱਚ ਉਹਦੇ ਵਿੱਚ ਤੁਹਾਨੂੰ ਇਹ ਕਲਾਸੀਫਾਈ ਕਰਨਾ ਪਏਗਾ। ਮੇਰੇ ਹਿਸਾਬ ਨਾਲ ਜਿਹੜੇ ਬਾਰਡਰ ਦੇ ਏਰੀਆ ਦੇ ਵਿੱਚ ਹੈਗਾ, ਜਿਹੜੇ ਪੰਦਰਾਂ ਕਿਲੋਮੀਟਰ ਦੇ ਵਿੱਚ ਆ, ਉਹਨਾਂ ਨੂੰ ਸਪੈਸ਼ਲ ਪੈਕੇਜ ਆਉਣਾ ਚਾਹੀਦਾ। ਜਿਹੜੇ ਤੁਹਾਡੇ ਕੰਡੇ ਵਾਲੀ ਤਾਰ ਤੋਂ ਉੱਪਰ ਜਿਹਨਾਂ ਦੀ ਅੱਗੇ ਜ਼ਮੀਨ ਆ, ਉਹਨਾਂ ਨੂੰ ਪਰ ਏਕੜ ਦਾ ਮੁਆਵਜ਼ਾ, ਉਹਨਾਂ ਨੂੰ ਟਾਈਮ ਹੀ ਨਹੀਂ ਮਿਲਦਾ ਵਿਚਾਰਿਆਂ ਨੂੰ, ਕਈ ਵਾਰੀ ਫਸਲ ਬੀਜੀ ਹੋਈ ਕੱਟਣ ਦਾ ਲੜਾਈ ਲੱਗ ਗਈ, ਨੁਕਸਾਨ ਹੋ ਗਿਆ, ਉਹਦੀ ਖਰਾਬ ਹੋ ਗਈ। ਉਹਨਾਂ ਵਾਸਤੇ ਸਪੈਸ਼ਲ ਪੈਕੇਜ ਹੋਣੇ ਚਾਹੀਦੇ ਆ, ਉਹਨਾਂ ਦੇ ਬੱਚਿਆਂ ਵਾਸਤੇ ਸਪੈਸ਼ਲ ਪੈਕੇਜ ਹੋਣੇ ਚਾਹੀਦੇ ਆ। ਸੋ ਇਹਨਾਂ ਲੋਕਾਂ ਨੂੰ ਜਿਹੜਾ ਬਿਹਾਰ ਵਿੱਚ ਸਪੈਸ਼ਲ ਪੈਕੇਜ ਦੇ ਰਿਹਾ, ਉਹ ਇਹ ਲੋਕ ਡਿਜ਼ਰਵ ਕਰਦੇ ਆ ਜੀ। ਹੁਣ ਤੁਸੀਂ ਲੋਕ ਬਿਲਕੁਲ ਕਰੇਗੀ ਜੀ, ਕਰੇਗੀ, ਪ੍ਰਪੋਜ਼ਲ ਦਿਆਂਗੇ, ਸਾਰਾ ਕੁਝ ਦਿਆਂਗੇ।
ਨਹੀਂ, ਜਾਂਚ ਕਰੇਗੀ ਪੰਜਾਬ ਸਰਕਾਰ ਇਸ ਨੂੰ ਲੈ ਕੇ?
ਸਰ।
ਮਤਲਬ ਇਹਦੇ ਸਾਰੇ ਖਰਚੇ ਖੁਰਚੇ ਪਾ ਕੇ ਤਕਰੀਬਨ ਦਸ ਰੁਪਏ ਯੂਨਿਟ ਪੈਂਦਾ ਸੀਗਾ ਜੀ। ਉਹ ਪਰਿਵਾਰ ਨੂੰ ਆ ਗਿਆ ਜੀ ਮੰਨ ਲਓ ਛੇ ਹਜ਼ਾਰ ਰੁਪਈਆ। ਮੁਹੱਲਾ ਕਲੀਨਿਕ ਸਾਡੇ ਬਣੇ ਆ, ਸੱਤਰ ਹਜ਼ਾਰ ਲੋਕ ਦਵਾਈ ਲੈਂਦੇ ਆ। ਅਸੀਂ ਇਕੱਲੇ ਇਕੱਲੇ ਪਿੰਡ ਤੱਕ ਦਵਾਈ ਪਹੁੰਚਾ ਰਹੇ ਹਾਂ। ਸਰਕਾਰੀ ਹਸਪਤਾਲਾਂ 'ਚ ਇਲਾਜ ਫ੍ਰੀ ਹੋ ਰਿਹਾ। ਜਿਹੜੇ ਬੰਦੇ ਦੇ ਘਰ 'ਚ ਕੋਈ ਸ਼ੂਗਰ ਦਾ ਮਰੀਜ਼ ਹੈ, ਬਲੱਡ ਪ੍ਰੈਸ਼ਰ ਦਾ ਮਰੀਜ਼ ਹੈ, ਉਹਨੂੰ ਤਾਂ ਦਸ ਪੰਦਰਾਂ ਹਜ਼ਾਰ ਰੁਪਏ ਦਾ ਵੀ, ਕਿਸੇ ਦਾ ਡਾਇਲਸਿਸ ਹੁੰਦਾ ਉਹਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਵੀ ਫਾਇਦਾ ਹੋ ਰਿਹਾ। ਅਤੇ ਇਹ ਜਿਹੜੇ ਬਾਕੀ ਦੇ ਅਸੀਂ ਬਹੁਤ ਸਾਰੇ ਬੈਨੀਫਿਟਸ ਦਿੱਤੇ। ਅਸੀਂ ਪੰਜ ਸਾਲ 'ਚ ਕਿਹਾ ਸੀਗਾ, ਅਸੀਂ ਇਲੈਕਸ਼ਨ 'ਚ ਜਾਣ ਤੋਂ ਪਹਿਲਾਂ ਸਾਨੂੰ ਅਸੀਂ ਇਹਦੇ ਬਾਰੇ ਅਵੇਅਰ ਹਾਂ। ਅਸੀਂ ਇਹਦੇ ਨਾਲ ਨਾਲ ਅਸੀਂ ਬਹੁਤ ਸਾਰੀਆਂ ਜਿਹੜੀਆਂ ਦੁਸ਼ਵਾਰੀਆਂ ਹੈਗੀਆਂ ਸਾਡੇ, ਉਹਨਾਂ ਨੇ ਜਿਵੇਂ ਰੂਰਲ ਡਿਵੈਲਪਮੈਂਟ ਦੇ ਫੰਡ ਬੰਦ ਕੀਤੇ ਆ ਜੀ। ਜੇ ਰੂਰਲ ਡਿਵੈਲਪਮੈਂਟ ਦੇ ਫੰਡ ਨਹੀਂ ਬੰਦ ਕਰਨਗੇ, ਮੰਡੀ ਬੋਰਡ ਦੇ ਫੰਡ ਨਹੀਂ ਬੰਦ ਕਰਨਗੇ, ਸਾਡੇ ਸਿਹਤ ਮਹਿਕਮੇ ਦੇ ਬੰਦ ਕੀਤੇ ਹੋਏ ਸੀ ਇਹਨਾਂ ਨੇ। ਹੋਰ ਵੀ ਸਾਡੇ ਬਹੁਤ ਸਾਰੇ ਫੰਡ ਹੈ, ਪਹਿਲਾਂ ਵੀ ਉਹਦੇ 'ਚ ਜਿਹੜਾ ਸਾਰਾ ਕੁਛ ਹੁੰਦਾ ਸੀ। ਹੁਣ ਜਿਹੜੇ ਬੰਦਿਆਂ ਨੇ ਜੇ ਜਿਹਨਾਂ ਨੇ ਰੂਲਸ ਨੂੰ ਵਾਇਲੇਟ ਕੀਤਾ, ਉਹ ਤਾਂ ਇਹਨਾਂ ਨੂੰ ਜੁਆਇਨ ਕਰਕੇ। ਸੋ ਅਸੀਂ ਜੇ ਉਹ ਪੈਸਾ ਆਊਗਾ, ਜੇ ਮੰਡੀ ਬੋਰਡ 'ਚ ਸੜਕਾਂ ਬਣ ਗਈਆਂ, ਲੋਕਾਂ ਨੂੰ ਰੁਜ਼ਗਾਰ ਮਿਲੇਗਾ। ਜਿਹੜੇ ਪਿੰਡਾਂ ਦੇ ਗਰੀਬ ਲੋਕ ਆ, ਦਿਹਾੜੀ ਕਰ ਲੈਣਗੇ ਉੱਥੇ ਜਾ ਕੇ, ਜੇ ਉਹਨਾਂ ਨੂੰ ਰੁਜ਼ਗਾਰ ਮਿਲੇਗਾ। ਸੋ ਇਹ ਇਕੱਲੀ ਚੀਜ਼ ਮੰਨ ਲਓ ਖਾਲੀ ਇਹ ਨਹੀਂ ਹੈ। ਅਸੀਂ ਲੋਕ ਲੋਕ ਰੁਜ਼ਗਾਰ ਚਾਹੁੰਦੇ ਆ, ਲੋਕ ਕੰਮ ਮੰਗਦੇ ਆ ਸਾਡੇ ਕੋਲੋਂ, ਉਹ ਵੀ ਦੇਵਾਂਗੇ ਜੀ, ਸਾਰਾ ਕੁਛ ਕਰਾਂਗੇ। ਸਾਰੇ ਵਾਅਦੇ ਬਾਕੀ ਪੂਰੇ ਕੀਤੇ ਵੀ ਕਰਾਂਗੇ। ਆਹ ਯੁੱਧ ਨਸ਼ੇ ਵਿਰੁੱਧ ਇਹ ਬਹੁਤ ਵੱਡੀ ਇੱਕ ਮੂਵਮੈਂਟ ਹੈ ਜੀ, ਲੋਕ ਇਹਦੇ ਨਾਲ ਬਹੁਤ ਖੁਸ਼ ਹੈ। ਅਸੀਂ ਇਹਦੇ 'ਤੇ ਆਪਣੇ ਰਿਸੋਰਸਸ ਲਗਾ ਰਹੇ ਹਾਂ। ਮੈਨੂੰ ਲੱਗਦਾ ਵੀ ਇਹ ਪੰਜਾਬਾਂ ਜੋ ਪੰਜਾਬੀਆਂ ਦੀ ਸੀ, ਉਹ ਕਹਿੰਦਾ ਜੀ ਤੁਸੀਂ ਡਾਕਟਰ ਸਾਹਿਬ ਕੋਈ ਗੱਲ ਨਹੀਂ, ਹਜ਼ਾਰ ਰੁਪਇਆ ਹੁੰਦਾ ਰਹੂਗਾ, ਪਹਿਲਾਂ ਸਾਡੇ ਬੱਚਿਆਂ ਨੂੰ ਬਚਾ ਲਓ ਤੁਸੀਂ। ਬਾਹਰੋਂ ਬੱਚੇ ਤੁਸੀਂ ਦੇਖੋ, ਇਹ ਪਹਿਲੀ ਸਰਕਾਰ ਹੈ ਜਿਹੜੀ ਬੋਲਦੀ ਨਹੀਂ ਪਈ ਜੀ। ਸਾਡੇ ਬੱਚੇ ਬੇੜੀਆਂ ਜਕੜ ਕੇ ਆ ਰਹੇ ਆ। ਮੰਨ ਲਓ ਇਹ ਛੋਟੀਆਂ ਗੱਲਾਂ ਜੀ? ਕੋਈ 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 ਆਪਣੇ ਐਡਾ ਵੱਡਾ ਦੇਸ਼ ਹੋਵੇ ਜੀ, ਸਭ ਤੋਂ ਵੱਡੀ ਆਪਣੇ ਆਪ ਨੂੰ ਦੁਨੀਆ ਦਾ ਸਭ ਤੋਂ ਵੱਡਾ ਲੋਕ ਰਾਜ ਹੋਵੇ, ਤੇ ਉਹਦੇ ਬੰਦਿਆਂ ਦੇ ਪੈਰਾਂ ਦੇ ਵਿੱਚ ਬੇੜੀਆਂ। ਛੋਟੇ ਛੋਟੇ ਦੇਸ਼ਾਂ ਨੇ ਆਪਣਾ ਸਟੈਂਡ ਲਿਆ ਕਿ ਅਸੀਂ ਆਪਣਾ ਜਹਾਜ਼ ਭੇਜਦੇ ਹਾਂ, ਸਾਡੇ ਬੰਦਿਆਂ ਨੂੰ ਹੱਥ ਕੜੀਆਂ ਨਹੀਂ ਲਾਣੀਆਂ, ਖਬਰਦਾਰ ਜੇ ਸਾਡੇ ਬੰਦਿਆਂ ਦੇ ਪੈਰਾਂ 'ਚ ਬੇੜੀਆਂ ਪਾਈਆਂ। ਸਾਡੀ ਸਰਕਾਰ ਬੋਲਦੀ ਨਹੀਂ ਹੈ ਜੀ। ਇਹ ਮਤਲਬ ਕੀ ਕੀ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਆਪਣੇ ਜੋ ਤੇਈ ਦੇ ਹਾਲ ਵਿੱਚ ਹਾਲ ਹੋਇਆ ਸੀਗਾ, ਲੋਕ ਰਿਕਵਰ ਨਹੀਂ ਕਰ ਪਾਉਂਦੇ। ਹੁਣ ਪੱਚੀ ਦੇ ਵਿੱਚ ਫਿਰ ਆ ਗਏ ਆਲਟਰਨੇਟ ਦੇ ਨਾਲ। ਇਹਦੀ ਉਹ ਸਾਰਾ ਅਸੀਂ ਕਰਾਂਗੇ ਜੀ, ਬਿਲਕੁਲ ਉਹਦੀ ਪਲੈਨਿੰਗ ਕਰਕੇ ਸਾਰਾ ਉਹ ਵੀ ਕਰਾਂਗੇ, ਸਾਰਾ ਕੁਝ ਕਰਾਂਗੇ, ਬਿਲਕੁਲ ਕਰਾਂਗੇ। ਇਹ ਕੋਈ ਸੇਮ ਹੁਣ ਸਾਡੀ ਸਰਕਾਰ ਦੇ ਆਉਣ ਤੋਂ ਨਹੀਂ ਹੋਈ ਜੀ, ਇਹ ਸਮੱਸਿਆ ਪਿਛਲੇ ਪੱਚੀ ਤੀਹ ਚਾਲੀ ਪੰਜਾਹ ਸਾਲ ਤੋਂ ਹੈ ਜੀ। ਇਹ ਕੋਈ ਇਹ ਨਹੀਂ ਕਿ ਡਰੇਨਾਂ ਦੀ ਸਫਾਈ ਅਸੀਂ ਨਹੀਂ ਹੋਈ, ਪਹਿਲਾਂ ਵੀ ਜਿਹੜੀ ਇਹ ਪਹਿਲਾਂ ਤੋਂ ਬਹੁਤ ਸਾਰੀ ਜਿਹੜੀ ਸਿਲਟਿੰਗ ਦੀ ਪ੍ਰੋਬਲਮ ਹੈਗੀ ਆ। ਉਹਦੇ 'ਚ ਕੁਛ ਇੱਕ ਦਿੱਕਤਾਂ ਇਹ ਹੈਗੀਆਂ ਵੀ ਜਿਹੜੇ ਮਿਲਟਰੀ ਦੇ ਨਾਲ ਕੋਆਰਡੀਨੇਸ਼ਨ ਹੈ। ਮੈਂ ਫਿਰ ਕਹਿੰਦਾ ਜੀ, ਜੇ ਕੇਂਦਰ ਦੇ ਮੰਤਰੀ ਆਉਣਗੇ, ਉਹਨਾਂ ਦਾ ਰਵੱਈਆ ਚੇਂਜ ਹੋਏਗਾ, ਉਹ ਸਾਨੂੰ ਸਪੋਰਟ ਕਰਨਗੇ। ਹੁਣ ਉਹ ਅੜਿੱਕੇ ਡਾਂਦੇ ਆ। ਮੰਨ ਲਓ ਨਾ ਜੀ, ਤੁਸੀਂ ਜੇ ਇਹਦੀ ਰਿਵਰ ਦੀ ਕਰਨੀ ਹੈ ਡੀਸਿਲਟਿੰਗ, ਅਸੀਂ ਪਟਿਆਲੇ ਦੇ ਵਿੱਚ ਬੜੀ ਨਦੀ ਨੂੰ ਥੋੜ੍ਹਾ ਜਿਹਾ ਚੌੜਾ ਕਰਨਾ ਸੀਗਾ, ਕੇਂਦਰ ਨੇ ਅਜੇ ਤੱਕ ਪਰਮਿਸ਼ਨ ਨਹੀਂ ਦਿੱਤੀ ਸਾਨੂੰ ਜੀ, ਮੰਨ ਲਓ ਸਾਨੂੰ ਉਹਦੀ ਇਜਾਜ਼ਤ ਨਹੀਂ ਦਿੰਦੇ। ਬਟ ਜੇ ਉਹ ਆ ਕੇ ਹਾਲਾਤ ਦੇਖਣਗੇ, ਮੈਂ ਫਿਰ ਕਹਿੰਦਾ ਕਿ ਤੁਸੀਂ ਆ ਕੇ ਹਾਲਾਤ ਦੇਖੋ।
ਕੀ ਲੱਗਦਾ ਸਰ?